ਭਾਰਤੀ ਜਨਤਾ ਪਾਰਟੀ ਤੇ ਉਸ ਦੇ ਸਹਿਯੋਗੀ ਪਾਰਟੀਆਂ ਦੇ ਵੱਲੋਂ 293 ਸੀਟਾਂ ਹਾਸਲ ਕਰਕੇ ਅਤੇ ਦੇਸ਼ ਦੇ ਵਿੱਚ ਤੀਜੀ ਵਾਰ ਐਨਡੀਏ ਗਠਬੰਧਨ ਦੀ ਸਰਕਾਰ ਬਣਾਉਣ ਜਾ ਰਹੇ ਨੇ, ਜਿਸ ਤੋਂ ਪਹਿਲਾਂ ਘਨੌਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਅਤੇ ਪ੍ਰਦੇਸ਼ ਕਾਰਜਕਾਰਨੀ ਮੈਂਬਰ ਵਿਕਾਸ ਸ਼ਰਮਾ ਵਿੱਕੀ ਘਨੌਰ ਦੀ ਅਗਵਾਈ ਦੇ ਹੇਠ ਇੱਕ ਪ੍ਰੋਗਰਾਮ ਰੱਖਿਆ ਗਿਆ। ਤੀਜੀ ਵਾਰ ਸਰਕਾਰ ਬਣਾਉਣ ਤੇ ਲੱਡੂ ਵੰਡ ਕੇ ਖੁਸ਼ੀ ਜ਼ਾਹਿਰ ਕੀਤੀ ਗਈ। ਘਨੌਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਧੇ ਗ੍ਰਾਫ ਦੇ ਲਈ ਵਰਕਰਾਂ ਦਾ ਧੰਨਵਾਦ ਸਮਾਗਮ ਵੀ ਰੱਖਿਆ ਗਿਆ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਅਤੇ ਪ੍ਰਦੇਸ਼ ਕਾਰਜਕਾਰਨੀ ਮੈਂਬਰ ਵਿਕਾਸ ਸ਼ਰਮਾ ਦਾ, ਸੋ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਅੱਜ ਅਸੀਂ ਹਲਕਾ ਘਨੌਰ ਦੇ ਜੋ ਸਾਡੀ ਟੀਮ ਹੈ, ਜੋ ਸਾਡੀ ਰੀੜ੍ਹ ਦੀ ਹੱਡੀ ਹੈ, ਉਹਨਾਂ ਦਾ ਧੰਨਵਾਦ ਸਮਾਰੋਹ ਅਸੀਂ ਰੱਖਿਆ ਸੀ। ਹਲਕਾ ਘਨੌਰ ਦੇ ਵੱਖ-ਵੱਖ ਪਿੰਡਾਂ ਤੋਂ ਅੱਜ ਸਾਡੀ ਸਾਰੇ ਭਰਾ, ਨੌਜਵਾਨ ਦੋਸਤ, ਸਾਡੇ ਟੀਮ ਦੇ ਸਾਥੀ ਸਾਰੇ ਅੱਜ ਪਹੁੰਚੇ ਸੀ, ਕਿਉਂਕਿ ਹਲਕਾ ਘਨੌਰ ਦੇ ਵਿੱਚ 2022 ਚ ਜਦੋਂ ਅਸੀਂ ਚੁਣਾਵ ਲੜਿਆ ਸੀ ਤਾਂ ਸਾਨੂੰ 5800 ਵੋਟਾਂ ਪਈਆਂ ਸੀ, ਪਰ ਇਹਨਾਂ ਸਾਰਿਆਂ ਦੀ ਮਿਹਨਤ ਸਦਕਾ ਅੱਜ ਅਸੀਂ 15,000 ਤੇ ਪਹੁੰਚੇ ਹਾਂ। ਸਾਡਾ ਵੋਟ ਪਰਸੈਂਟੇਜ ਹੈ ਜੋ ਮੈਂ ਕਹੂੰਗਾ ਵੀ 2.5 ਗੁਣਾ ਵਧਿਆ। ਬੜੀ ਅੱਛੀ ਵੋਟ ਸਾਨੂੰ ਪਈ ਹੈ। ਉਮੀਦ ਸਾਨੂੰ ਹੋਰ ਜ਼ਿਆਦਾ ਦੀ ਸੀ, ਵੋਟ ਹੋਰ ਜ਼ਿਆਦਾ ਪੈ ਸਕਦੀ ਸੀ, ਪਰ ਜੋ ਹਲਕਾ ਘਨੌਰ ਦੇ ਸ਼ੰਭੂ ਬਾਰਡਰ 'ਚ ਜੋ ਧਰਨਾ ਚੱਲ ਰਿਹਾ ਹੈ, ਕਿਸਾਨ ਅੰਦੋਲਨ ਚੱਲ ਰਿਹਾ ਹੈ, ਉਹਦੇ ਕਰਕੇ ਸਾਨੂੰ ਵੱਡਾ ਲੋਸ ਹੋਇਆ। ਦੂਜਾ, ਹਲਕਾ ਘਨੌਰ ਦੇ ਪਿੰਡ ਸੇਰੇ ਵਿਖੇ ਜੋ ਆਕੜੀ ਤੋਂ ਸਾਡੇ ਭਰਾ ਕਿਸਾਨ ਆਗੂ, ਉਹਨਾਂ ਦੀ ਜਿਹੜੀ ਡੈਥ ਹੋਈ ਸੀ ਸੁਰਿੰਦਰ ਸਿੰਘ ਜੀ ਦੀ, ਉਹਦਾ ਵੀ ਸਾਨੂੰ ਬਹੁਤ ਵੱਡਾ ਨੁਕਸਾਨ ਹੋਇਆ। ਨਹੀਂ ਤਾਂ ਹਲਕਾ ਘਨੌਰ ਤੋਂ ਭਾਰਤੀ ਜਨਤਾ ਪਾਰਟੀ ਨੇ ਜਿੱਤਣਾ ਸੀ।
ਤੇ ਤੀਜੀ ਵਾਰ ਸਰਕਾਰ ਬਣਾਉਣ ਜਾ ਰਹੇ ਹੋ, ਉਸ ਬਾਰੇ ਕੀ ਕਹਿਣਾ?
ਦੇਖੋ, ਅੱਜ ਪੂਰੇ ਦੇਸ਼ 'ਚ ਖੁਸ਼ੀ ਦੀ ਲਹਿਰ ਹੈ, ਉੱਥੇ ਹੀ ਹਲਕਾ ਘਨੌਰ ਦੇ ਵਿੱਚ ਵੀ ਸਾਰੇ ਆਗੂਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਨਰਿੰਦਰ ਮੋਦੀ ਜੀ ਦੇਸ਼ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਬਹੁਤ, ਕਿਉਂਕਿ ਮੋਦੀ ਜੀ ਹੀ ਨੇ ਜੋ ਦੇਸ਼ ਨੂੰ ਅੱਗੇ ਲਿਜਾ ਰਹੇ ਨੇ, ਕਿਉਂਕਿ ਉਹਨਾਂ ਕੋਲ ਕੰਮ ਕਰਨ ਦੀ ਨੀਤੀ ਵੀ ਹੈ, ਨੀਅਤ ਵੀ ਹੈ। ਉਹਨਾਂ ਦਾ ਇੱਕੇ ਸੁਪਨਾ ਹੈ ਵੀ ਸਭ ਦਾ ਸਾਥ, ਸਭ ਦਾ ਵਿਕਾਸ। ਆਪਾਂ ਸੋਚ ਨਹੀਂ ਸਕਦੇ ਕਿ ਉਹਨਾਂ ਦੀ ਤੀਜੀ ਟਰਮ 'ਚ ਮੋਦੀ ਜੀ ਕਿੱਦਾਂ ਦੇ ਫੈਸਲੇ ਲੈਣਗੇ ਤੇ ਬੜੀ ਦੇਸ਼ ਨੂੰ ਬੜੀ ਤਰੱਕੀ ਆਪਣੇ ਦੇਸ਼ ਦੀ ਹੋਏਗੀ, ਬੜੇ ਅੱਗੇ ਲੈ ਕੇ ਜਾਣਗੇ ਮੋਦੀ ਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਰਵਨੀਤ ਬਿੱਟੂ ਇੱਕ ਸਿੱਖ ਚਿਹਰਾ ਹੈਗੇ, ਉਹਨਾਂ ਨੂੰ ਅੱਜ ਮੰਤਰੀ ਮੰਡਲ ਦੇ ਵਿੱਚ ਲੈ ਰਹੇ ਹੈ?
ਦੇਖੋ, ਪੰਜਾਬ ਲਈ, ਸਾਰੇ ਪੰਜਾਬੀਆਂ ਲਈ ਮਾਣ ਵਾਲੀ ਗੱਲ ਹੈ ਕਿ ਰਵਨੀਤ ਬਿੱਟੂ ਜੀ ਨੂੰ ਕੇਂਦਰ ਦੇ ਵਿੱਚ ਮੰਤਰੀ ਬਣਾਇਆ।
ਇਹ ਸਾਰੇ ਪੰਜਾਬੀਆਂ ਲਈ ਖੁਸ਼ੀ ਦੀ ਗੱਲ ਹੈ ਤੇ ਮਾਣ ਵਾਲੀ ਗੱਲ ਹੈ, ਕਿਉਂਕਿ ਉਹ ਇੱਕ ਸਿੱਖ ਪਰਿਵਾਰ ਚੋਂ ਨੇ, ਇੱਕ ਕਿਸਾਨ ਆਗੂ ਨੇ, ਫਿਰ ਨੌਜਵਾਨ ਨੇ, ਨੌਜਵਾਨਾਂ ਦੀ ਗੱਲ ਕਰਦੇ ਨੇ। ਅਸੀਂ ਆਪਣੇ ਹਲਕਾ ਘਨੌਰ ਦੀ ਸਾਰੀ ਟੀਮ ਵੱਲੋਂ ਰਵਨੀਤ ਬਿੱਟੂ ਜੀ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਪਰ ਥੋੜੀ ਜੀ ਸਾਡੇ ਮਨ 'ਚ ਇੱਕ ਗੱਲ ਹੋਰ ਹੈ, ਜੇ ਮਹਾਰਾਣੀ ਪ੍ਰਨੀਤ ਕੌਰ ਜੀ ਜਿੱਤ ਜਾਂਦੇ ਤਾਂ ਉਹਦੀ ਖੁਸ਼ੀ ਹੋਰ ਵੀ ਹੋਣੀ ਸੀ, ਕਿਉਂਕਿ ਉਹਦਾ ਪਟਿਆਲਾ ਲੋਕ ਸਭਾ ਤੋਂ ਸਾਡੇ ਉਮੀਦਵਾਰ ਜੇ ਜਿੱਤਦੇ ਤਾਂ ਪਟਿਆਲਾ ਲੋਕ ਸਭਾ ਦੇ ਜਿੰਨੇ ਹਲਕੇ ਨੇ ਉਹ ਸਾਰੇ ਹਲਕਿਆਂ 'ਚ ਉਹ ਸਾਨੂੰ ਉਹਦਾ ਹੋਰ ਕੰਮ ਕਰਾਉਣ ਦੇ, ਵਰਕਰਾਂ ਦੇ ਜਾਂ ਹਲਕਿਆਂ ਦੇ ਜੋ ਆਪਣੇ ਕੰਮ ਕਰਾਣੇ ਸੀ, ਉਹਦਾ ਸਾਨੂੰ ਹੋਰ ਸੌਖ ਹੋਣੀ ਸੀ। ਪਰ ਫਿਰ ਵੀ ਸਾਨੂੰ ਖੁਸ਼ੀ ਹੈ ਤੇ ਮੋਦੀ ਜੀ ਦਾ, ਸ਼੍ਰੀ ਅਮਿਤ ਸ਼ਾਹ ਜੀ ਦਾ, ਸਾਡੇ ਰਾਸ਼ਟਰੀ ਅਧਿਅਕਸ਼ ਸ਼੍ਰੀਮਾਨ ਜੇਪੀ ਨੱਡਾ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੰਜਾਬ ਨੂੰ ਪੰਜਾਬ ਚੋਂ ਇੱਕ ਮੰਤਰੀ ਬਣਾਇਆ, ਮੰਤਰੀ ਮੰਡਲ 'ਚ ਉਹਨਾਂ ਨੂੰ ਜਗ੍ਹਾ ਦਿੱਤੀ ਹੈ।
ਮੰਨਦੇ ਹੋ ਮਹਾਰਾਣੀ ਸਾਹਿਬ ਤੀਸਰੇ ਨੰਬਰ ਤੇ ਆਏ ਆ?
ਦੇਖੋ, ਮੈਂ ਕਾਰਨ ਤਾਂ ਦੇਖੋ, ਜਦੋਂ ਯੁੱਧ ਦਾ ਮੈਦਾਨ ਹੁੰਦਾ, ਜਦੋਂ ਭਲਵਾਨ ਘੁਲਦੇ ਨੇ, ਇੱਕ ਨੇ ਅੱਗੇ ਆਣਾ ਹੁੰਦਾ, ਇੱਕ ਨੇ ਪਿੱਛੇ। ਮਹਾਰਾਣੀ ਸਾਹਿਬ ਨੇ ਮਿਹਨਤ ਬਹੁਤ ਕੀਤੀ ਹੈ, ਸਾਡੀ ਸਾਰੀ ਟੀਮ ਨੇ ਮਿਹਨਤ ਬਹੁਤ ਕੀਤੀ ਹੈ। ਜੋ ਸਾਨੂੰ ਕਿਤੇ ਨਾ ਕਿਤੇ ਨੁਕਸਾਨ ਹੋਇਆ, ਉਹ ਕਿਸਾਨ ਅੰਦੋਲਨ ਦਾ ਨੁਕਸਾਨ ਹੋਇਆ, ਉਹਦੇ ਕਰਕੇ ਮੈਂ ਸਮਝਦਾ ਕਿ
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।